ਪਟਵਾਰੀ ਸਾਹਿਬ, ਕੀ ਹਾਲ ਚਾਲ ਨੇ? ਹਾਂਜੀ, ਆਹ ਸੁਪਨਾ ਜਿਹੜਾ ਪਟਵਾਰੀ ਸਾਹਿਬ ਸੁਣਨ ਦਾ ਸੁਪਨਾ ਹੈ, ਪੰਜਾਬ ਦੇ ਅੰਦਰੋਂ ਘੱਟੋ ਘੱਟ ਦਸਾਂ ਦੇ ਵਿੱਚੋਂ ਅੱਠ ਬੱਚੇ ਆ ਸੁਪਨਾ ਲੈ ਕੇ ਚੱਲਦੇ ਹੈ ਤੇ ਵੇਟ ਵੀ ਬੜੀ ਜੋਰਾਂ ਸ਼ੋਰਾਂ ਨਾਲ ਦੇ ਨਾਲ ਕਰਦੇ ਹੈ ਵੀ ਕਦੋਂ ਪੰਜਾਬ ਪੁਲਿਸ ਤੇ ਕਦੋਂ ਪੰਜਾਬ ਪਟਵਾਰੀ ਆ ਜਾਵੇ। ਰੀਜ਼ਨ ਕਿ ਵੈਕੈਂਸੀ ਬਹੁਤ ਜ਼ਿਆਦਾ ਵਾਈਡ ਦੇਖੀ ਜਾਂਦੀ ਹੈ ਪੰਜਾਬ ਪੁਲਿਸ ਦੇ ਅੰਦਰ ਤੇ ਦੂਜਾ ਪੰਜਾਬ ਪਟਵਾਰੀ ਦੇ ਅੰਦਰ। ਨੋ ਡਾਊਟ, ਕਿਤੇ ਨਾ ਕਿਤੇ ਜਦੋਂ ਆਪਾਂ ਪੰਜਾਬ ਪੁਲਿਸ ਦੀ ਗੱਲ ਕਰੀਏ, ਉੱਥੇ ਕਿਤੇ ਨਾ ਕਿਤੇ ਸਾਡੀ ਜਿਹੜੀ ਹਾਈਟ ਹੈ ਉਹ ਜਾਂ ਫਿਰ ਸਾਡੀ ਬਾਡੀ ਦਾ weight ਜਿਹੜਾ ਹੈ, ਉਹ ਕਿਤੇ ਨਾ ਕਿਤੇ ਇੱਕ ਆਬਸਟੇਕਲ ਬਣ ਜਾਂਦਾ ਹੈ, ਰਸਤੇ ਦਾ ਰੋੜਾ ਬਣ ਜਾਂਦਾ ਹੈ। ਬਟ ਜਦੋਂ ਆਪਾਂ ਗੱਲ ਕਰਦੇ ਹਾਂ ਪੰਜਾਬ ਪਟਵਾਰੀ ਦੀ, ਤਾਂ ਸਭ ਤੋਂ ਪਹਿਲੀ ਚੀਜ਼ ਤੇ ਆਹ ਹੈ ਵੀ ਚਲੋ ਜੀ, ਆਫਿਸ 'ਚ ਬੈਠ ਕੇ ਕੰਮ ਕਰਨਾ ਹੈ, ਜ਼ਿਆਦਾ ਦੌੜ ਧੁੱਪ ਜਿਹੜੀ ਹੈ ਉਹ ਨਹੀਂ ਕਰਨੀ ਪੈਣੀ ਹੈ, ਬੰਦਾ ਆਹ ਸੋਚ ਕੇ ਚੱਲਦਾ ਹੈ। ਤੇ ਪੰਜਾਬ ਪਟਵਾਰੀ ਨੂੰ ਲੈ ਕੇ ਤੁਸੀਂ ਦੇਖਿਆ ਵੀ ਪੰਜਾਬ ਦੇ ਅੰਦਰ ਥੋੜੀ ਸਾਨੂੰ ਹਲਚਲ ਨਜ਼ਰ ਆਈ ਹੈ। ਹਲਚਲ ਕੀ ਹੈ? ਇੱਕ ਲੈਟਰ ਬੜਾ ਫੇਮਸ ਹੋ ਗਿਆ ਜੀ, ਤੁਸੀਂ ਇੰਸਟਾਗ੍ਰਾਮ ਤੇ ਰੀਲਾਂ ਵੀ ਵੇਖੀਆਂ ਹੋਣੀਆਂ, YouTube ਤੇ ਤੁਸੀਂ ਵੀਡੀਓਜ਼ ਦੇਖੀਆਂ ਹੋਣੀਆਂ। ਬੜਾ ਹੀ ਫੇਮਸ ਲੈਟਰ ਹੋਇਆ ਵੀ ਸਰਕਾਰ ਜੀ ਸਰਕਾਰ ਦੀ ਮੀਟਿੰਗ ਹੋਈ ਦੋ ਤਿੰਨ ਅਪ੍ਰੈਲ ਦੇ ਆਸ-ਪਾਸ, ਤੇ ਸਰਕਾਰ ਨੇ ਮੰਗਿਆ ਕਿ ਭਾਈ, ਜਿਹੜੀ ਪੰਜਾਬ ਸਰਕਾਰ ਹੈ ਉਹਨੇ ਕੀ ਕਿਹਾ ਵੀ ਡਿਸਟ੍ਰਿਕਟ ਵਾਈਜ਼ ਦੇਖੋ ਪੰਜਾਬ ਦੇ ਅੰਦਰ ਕਿਹੜੀ ਕਿਹੜੀ ਥਾਂ ਤੇ ਕਿੰਨੀ ਵੈਕੈਂਸੀ ਪੈਂਡਿੰਗ ਹੈ ਪਟਵਾਰੀਆਂ ਦੀ। ਕਿਉਂਕਿ ਦੇਖਿਆ ਜਾਵੇ ਤਾਂ ਕਹਿੰਦੇ ਭਾਰਤ ਦਾ ਜਿਹੜਾ ਕਨਸਟੀਟਿਊਸ਼ਨ ਹੈ ਨਾ, ਉਹ ਗੱਲ ਕਰਦਾ ਹੈ ਪੰਚਾਇਤੀ ਰਾਜ ਦੀ। ਪੰਚਾਇਤੀ ਰਾਜ ਦੇ ਅੰਦਰ ਗੱਲ ਕੀਤੀ ਜਾਂਦੀ ਹੈ ਵਿਲੇਜ ਲੈਵਲ ਦੀ, ਤੇ ਵਿਲੇਜ ਲੈਵਲ ਦੇ ਅੰਦਰ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਸਾਡੀ ਭਾਰਤ ਦੀ ਡੈਮੋਕ੍ਰੇਸੀ ਹੈ, ਉਹ ਗ੍ਰਾਸ ਰੂਟ ਲੈਵਲ ਜਿਹੜਾ ਹੈ ਉਹ ਸਾਡਾ ਪੰਚਾਇਤੀ ਰਾਜ ਹੀ ਹੈ। ਤੇ ਦੇਖਿਆ ਜਾਵੇ, ਆਪਾਂ ਪਿੰਡਾਂ ਦੀ ਗੱਲ ਕਰੀਏ, ਆਪਾਂ ਥੋੜੀ ਥੋੜਾ ਥੋੜਾ ਬਲਾਕ ਦੀ ਗੱਲ ਕਰੀਏ, ਤਾਂ ਇੱਥੇ ਸਾਰੇ ਦਾ ਸਾਰਾ ਜਿਹੜਾ ਕੰਮ ਹੈ ਉਹ ਰੈਵਨਿਊ ਆਫੀਸਰ ਦੀ ਬਿਲਕੁਲ ਜਿਹੜਾ ਇੱਕ ਮਤਲਬ ਆਪਾਂ ਬੇਸਿਕ ਸਟੈਪ ਮੰਨ ਲੈਂਦੇ ਆ ਪਟਵਾਰੀ, ਉਹਨਾਂ ਦੇ ਕੋਲ ਹੁੰਦਾ ਹੈ ਸਾਰੇ ਦਾ ਸਾਰਾ। ਤੇ ਕਹਿਣ ਦਾ ਮਤਲਬ ਹੈ ਕਿ ਆਪਾਂ ਡੈਮੋਕ੍ਰੇਸੀ ਦੀ ਗੱਲ ਕਰੀਏ ਤੇ ਡੈਮੋਕ੍ਰੇਸੀ ਦੇ ਬੇਸ ਤੇ ਆਪਾਂ ਵੇਖੀਏ ਤੇ ਸਭ ਤੋਂ ਵਧੀਆ ਰੈਵਨਿਊ ਆਫੀਸਰ ਜਿਹੜਾ ਹੈ ਉਹ ਪਟਵਾਰੀ ਮੰਨਿਆ ਜਾਂਦਾ ਹੈ। ਪਟਵਾਰੀ ਇੱਕ ਬੇਸ ਹੈ ਇਸ ਚੀਜ਼ ਦਾ। ਤੇ ਕਹਿੰਦੇ ਸਭ ਤੋਂ ਪਹਿਲਾਂ ਤਾਂ ਆਪਾਂ ਆਹ ਵਾਲੀਆਂ ਪੋਸਟਾਂ ਭਰਨੀਆਂ ਨੇ। ਆਲਰੇਡੀ ਤੁਸੀਂ ਵੇਖਿਆ ਵੀ ਹੈ ਵੀ ਪੰਜਾਬ ਸਰਕਾਰ ਨੇ ਉਹ ਜਿਹੜੀ ਕਮੇਟੀ ਬਣਾਈ, ਉਸ ਕਮੇਟੀ ਦੇ ਹਿਸਾਬ ਦੇ ਨਾਲ, ਡਿਸਟ੍ਰਿਕਟ ਦੇ ਹਿਸਾਬ ਦੇ ਨਾਲ ਮੰਗੀਆਂ ਗਈਆਂ ਵੀ ਕਿੰਨੀ ਕਿੰਨੀ ਵੈਕੈਂਸੀ ਤੁਹਾਡੇ ਏਰੀਆ ਦੇ ਵਿੱਚ ਹੈ। ਟੋਟਲ ਮਿਲਾ ਮਲੂ ਕੇ ਪਹਿਲਾਂ ਇੱਕ ਹਜ਼ਾਰ ਇੱਕ ਵੈਕੈਂਸੀ ਦੱਸੀ ਜਾ ਰਹੀ ਸੀ ਪੰਜਾਬ ਪਟਵਾਰੀ ਦੀ, ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਇੱਕ ਹਜ਼ਾਰ ਪਚਾਨਵੇਂ ਜਿਹੜੀਆਂ ਸੀਟਾਂ ਨੇ ਉਹ ਖਾਲੀ ਨੇ, ਐਨੇ ਪਟਵਾਰੀ ਜਿਹੜੇ ਹੈ ਉਹ ਭਰੇ ਜਾਣਗੇ। ਤੇ ਜੇਕਰ ਮੈਂ ਗੱਲ ਕਰਾਂ ਵੀ ਕਦੋਂ ਤੱਕ ਪੇਪਰ ਹੋ ਸਕਦਾ ਤੇ ਕਦੋਂ ਤੱਕ ਅਫੀਸ਼ੀਅਲ ਨੋਟੀਫਿਕੇਸ਼ਨ ਆ ਸਕਦੀ, ਤੇ ਅਫੀਸ਼ੀਅਲ ਨੋਟੀਫਿਕੇਸ਼ਨ ਪੰਦਰਾਂ ਅਪ੍ਰੈਲ ਅਪ੍ਰੈਲ ਤੱਕ ਦੇਖੀ ਜਾ ਸਕਦੀ ਹੈ। ਬਿਲਕੁਲ ਪੰਦਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਅਫੀਸ਼ੀਅਲ ਨੋਟੀਫਿਕੇਸ਼ਨ ਦੇਖੀ ਜਾ ਸਕਦੀ ਹੈ। ਤੇ ਜੇ ਮੈਂ ਗੱਲ ਕਰਾਂ ਕਿ ਅਫੀਸ਼ੀਅਲ ਨੋਟੀਫਿਕੇਸ਼ਨ ਜੇ ਪੰਦਰਾਂ ਅਪ੍ਰੈਲ ਤੱਕ ਆ ਸਕਦੀ ਹੈ ਤੇ ਐਗਜ਼ਾਮ ਕਦੋਂ ਤੱਕ ਹੋ ਸਕਦਾ? ਐਗਜ਼ਾਮ ਹੋ ਸਕਦਾ ਹੈ ਜੀ ਅਗਸਤ ਤੋਂ ਲੈ ਕੇ ਸੈਪਟੰਬਰ ਦੇ ਵਿਚਕਾਰ।
ਰੀਜ਼ਨ ਕੀ ਹੈ ਕਿ ਸਰਕਾਰ ਨੇ ਕਿਹਾ ਹੈ ਕਿ ਆਪਾਂ ਦਸੰਬਰ ਤੱਕ ਜਿਹੜੀ ਪੋਸਟਾਂ ਨੇ, ਇਹਨਾਂ ਦੇ ਅੰਦਰ ਆਪਾਂ ਰਿਕਰੂਟਮੈਂਟ ਕਰ ਦੇਣੀ ਹੈ ਪੰਜਾਬ ਪਟਵਾਰੀਆਂ ਦੀ। ਹੁਣ ਜੇ ਮੈਂ ਗੱਲ ਕਰਾਂ ਕਿ ਜਿਹੜੀ ਨੋਟੀਫਿਕੇਸ਼ਨ ਦਾ ਅਪਰੋਕਸੀਮੇਟ ਡੇਟ ਆ, ਮੈਂ ਤੁਹਾਨੂੰ ਦੱਸ ਦਿੱਤੀ ਵੀ ਪੰਦਰਾਂ ਅਪ੍ਰੈਲ ਤੱਕ ਦੀ ਹੈ। ਉਸ ਤੋਂ ਬਾਅਦ ਜੇ ਮੈਂ ਪੋਸਟਾਂ ਦੀ ਗੱਲ ਕਰਾਂ, ਪਹਿਲਾਂ ਇੱਕ ਹਜ਼ਾਰ ਇੱਕ ਵੇਖੀਆਂ ਜਾ ਰਹੀਆਂ ਸੀ, ਹੁਣ ਕਿਹਾ ਜਾ ਰਿਹਾ ਹੈ ਕਿ ਇੱਕ ਹਜ਼ਾਰ ਪਚਾਨਵੇਂ ਪੋਸਟ। ਥੋੜੀਆਂ ਪੋਸਟ ਨਹੀਂ ਹੈ, ਬਹੁਤ ਧਮਾਕੇਦਾਰ ਤਰੀਕੇ ਦੇ ਨਾਲ ਆਪਣੀ ਤਿਆਰੀ ਨੂੰ ਕਰੋ। ਰੀਜ਼ਨ, ਪੋਸਟ ਬਹੁਤ ਪੋਸਟ ਨੇ, ਤੁਹਾਨੂੰ ਤਾਂ ਇੱਕ ਹੀ ਚਾਹੀਦੀ ਨਾ, ਤੇ ਕਿਹੜੀ ਚੀਜ਼ ਦੀ ਟੈਨਸ਼ਨ ਹੈ? ਉਸ ਤੋਂ ਬਾਅਦ ਗੱਲ ਕਿਹਾ ਜਾ ਰਿਹਾ ਵੀ ਜਿਹੜੀ ਅਪਕਮਿੰਗ ਵੈਕੈਂਸੀਜ਼ ਹੈ, ਉਹ ਵੇਖੀਆਂ ਜਾ ਰਹੀਆਂ ਵਿਲੇਜ ਡਿਵੈਲਪਮੈਂਟ ਆਫੀਸਰ ਸੱਤ ਸੌ ਬਾਨਵੇਂ ਪੋਸਟ ਦੇ ਆਸ-ਪਾਸ। ਉਸ ਤੋਂ ਬਾਅਦ ਐਕਸਾਈਜ਼ ਇੰਸਪੈਕਟਰ ਚਾਰ ਸੌ ਪੰਜਾਹ ਪਲੱਸ ਪੋਸਟ। ਤੇ ਕਹਿਣ ਦਾ ਮਤਲਬ ਹੈ, ਜੇ ਮੈਂ ਟੋਟਲ ਟੋਟਲ ਲਗਾ ਲਵਾਂ ਤਾਂ ਸਿੱਧਾ ਸਿੱਧਾ ਦੋ ਹਜ਼ਾਰ ਦੇ ਆਸ-ਪਾਸ ਤੁਹਾਨੂੰ ਸਾਰੀ ਦੀ ਸਾਰੀ ਵੈਕੈਂਸੀ ਦੇਖਣ ਨੂੰ ਮਿਲ ਸਕਦੀ ਹੈ। ਤੇ ਕਹਿਣ ਦਾ ਮਤਲਬ ਹੈ, ਆ ਮੈਂ ਸਿਰਫ ਔਰ ਸਿਰਫ ਇੱਕ ਰਫ ਆਈਡੀਆ ਲਗਾਇਆ। ਤੁਸੀਂ ਆ ਦੇਖੋ, ਸਿੱਧੀਆਂ ਗਿਆਰਾਂ ਸੌ ਪੋਸਟਾਂ ਤੁਹਾਡੀਆਂ ਆਹੀ ਹੋ ਗਈਆਂ ਇੱਕ ਹਜ਼ਾਰ ਪਚਾਨਵੇਂ ਦੇ ਹਿਸਾਬ ਦੇ ਨਾਲ। ਗਿਆਰਾਂ ਸੌ ਪੋਸਟ ਮਾਇਨੇ ਰੱਖਦੀ ਹੈ, ਤੇ ਗਿਆਰਾਂ ਸੌ ਦੇ ਨਾਲ ਸੱਤ ਸੌ ਬਾਨਵੇਂ, ਇਹਨੂੰ ਸਿੱਧਾ ਸਿੱਧਾ ਤੁਸੀਂ ਅੱਠ ਸੌ ਪੋਸਟ ਲਾ ਲਓ, ਤੇ ਉੱਨੀ ਸੌ ਪੋਸਟ ਤਾਂ ਬੇਟਾ ਆਹੀ ਹੋ ਗਈ। ਔਰ ਉਸ ਤੋਂ ਬਾਅਦ ਉੱਨੀ ਸੌ ਤੋਂ ਬਾਅਦ ਸਾਢੇ ਚਾਰ ਸੌ ਪੋਸਟ ਆ ਹੈ, ਤੇ ਕਹਿਣ ਦਾ ਮਤਲਬ ਹੈ ਮੈਂ ਤਾਂ ਫੇਰ ਵੀ ਹਲੇ ਦੋ ਹਜ਼ਾਰ ਪੋਸਟ ਦੀ ਗੱਲ ਕੀਤੀ ਹੈ ਘਟਾ ਕੇ, ਜਿਹੜੀ ਕਿ ਸਾਹਮਣੇ ਦਿਖ ਵੀ ਰਹੀ ਹੈ। ਤੇ ਕਹਿਣ ਦਾ ਮਤਲਬ ਹੈ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਤੱਕ ਦੀਆਂ ਪੋਸਟ ਨੇ ਜਿਹੜੀਆਂ ਵਧੀਆ ਸੀਟਾਂ ਤੇ ਵੈਕੈਂਸੀ ਆ ਰਹੀ ਹੈ। ਆਪਣੀ ਤਿਆਰੀ ਨੂੰ ਜਮਾਂ ਢਿੱਲਾ ਨਾ ਪਾਓ। ਹੁਣ ਜੇ ਤੁਹਾਨੂੰ ਆਹ ਲੱਗਦਾ ਨਾ ਵੀ ਅੱਜ ਕੱਲ ਦਾ ਟਾਈਮ ਐਵੇਂ ਦਾ ਹੋ ਗਿਆ ਵੀ ਆਹ ਜਿਹੜਾ ਮਹੀਨਾ ਚੱਲ ਰਿਹਾ, April month ਚੱਲ ਰਿਹਾ, ਮੈਡਮ ਗਰਮੀ ਵੱਧ ਗਈ, ਆ ਗਰਮੀ ਸਰਦੀ ਸਭ ਕੁਝ ਚੱਲੀ ਜਾਣਾ ਹੈ। ਬਟ ਜਿੰਨਾ ਪੇਪਰ ਹੁਣ ਤੁਸੀਂ ਦੇਖੋ, ਪੀਸੀਐਸ ਲਾਈਨ 'ਚ ਲੱਗਿਆ ਹੋਇਆ, ਪੰਜਾਬ ਪੁਲਿਸ ਦਾ ਪੇਪਰ ਉਹ ਵੀ ਹੋਣਾ ਹੈ। ਉਸ ਤੋਂ ਬਾਅਦ ਪਟਵਾਰੀ ਦੀ ਗੱਲ ਦੱਸ ਦਿੱਤੀ, ਉਸ ਤੋਂ ਬਾਅਦ ਐਕਸਾਈਜ਼ ਇੰਸਪੈਕਟਰ ਦੀ ਗੱਲ ਦੱਸ ਦਿੱਤੀ, ਵੀਡੀਓ ਦੀ ਗੱਲ ਦੱਸ ਦਿੱਤੀ। ਔਰ ਜਿਹੜਾ ਟਾਈਮ ਹੈ ਉਹ ਹੁਣ ਤੁਹਾਡੇ ਕੋਲ ਆਹੀ ਹੈ, ਅਪ੍ਰੈਲ ਤੋਂ ਲੈ ਕੇ ਦਸੰਬਰ ਤੱਕ। ਤਾਂ ਮੈਂ ਤੁਹਾਨੂੰ ਦੱਸਿਆ ਵੀ ਦਸੰਬਰ ਤੱਕ ਤਾਂ ਪੋਸਟਾਂ ਭਰੀਆਂ ਜਾਣੀਆਂ ਨੇ। ਤੇ ਕਹਿਣ ਦਾ ਮਤਲਬ ਹੈ ਆ ਜਿਹੜੇ ਤਿੰਨ ਚਾਰ ਮਹੀਨੇ ਹੈ ਨਾ ਤੁਹਾਡੇ ਕੋਲ, ਸਪਟੰਬਰ ਤੱਕ ਚਾਰ ਪੰਜ ਮਹੀਨੇ ਦਾ ਜਿਹੜਾ ਤੁਹਾਡਾ ਟਾਈਮ ਪੀਰੀਅਡ ਹੈ, ਤੁਹਾਡਾ ਪ੍ਰੀਸ਼ੀਅਸ ਟਾਈਮ ਹੈ। ਤੁਸੀਂ ਜੇ ਅੱਜ ਤੋਂ ਵੀ ਸਿਲੇਬਸ ਦੀ ਸ਼ੁਰੂਆਤ ਕਰਦੇ ਹੋ ਨਾ, ਤਾਂ ਵੀ ਕਹਿੰਦੇ ਕਹਾਂਦੇ ਤੁਹਾਨੂੰ ਸਿਲੇਬਸ ਨੂੰ ਪੜ੍ਹਨ ਲਈ, ਉਸ ਸਿਲੇਬਸ ਨੂੰ ਕੰਪਲੀਟ ਕਰਨ ਲਈ ਨਾ ਨਾ ਕਰਦਿਆਂ ਨੂੰ ਵੀ ਚਾਰ ਸਾਢੇ ਚਾਰ ਮਹੀਨੇ ਦਾ ਟਾਈਮ ਆਰਾਮ ਨਾਲ ਲੱਗ ਜਾਣਾ। ਇਸ ਕਰਕੇ ਬੇਟਾ ਆਪਣੀ ਤਿਆਰੀ ਜਿਹੜੀ ਹੈ ਉਸ ਚੀਜ਼ ਨੂੰ ਕਰਨਾ ਸ਼ੁਰੂ ਕਰ ਲਓ। ਤੁਹਾਨੂੰ ਲੱਗਦਾ ਤੁਸੀਂ ਮੌਕ ਪ੍ਰੈਕਟਿਸ ਕਰਨੀ, ਤੁਸੀਂ ਮੌਕ ਪ੍ਰੈਕਟਿਸ ਕਰੋ। ਤੁਹਾਨੂੰ ਲੱਗਦਾ ਵੀ ਤੁਸੀਂ ਸਿਲੇਬਸ ਦਾ ਤੁਹਾਨੂੰ ਜ਼ੀਰੋ ਨਹੀਂ ਆਂਦਾ, ਇਹ ਨਹੀਂ ਆਂਦਾ, ਆਪਣੇ ਸਿਲੇਬਸ ਨੂੰ ਬਿਲਕੁਲ ਇੱਕ ਬੇਸਿਕ ਲੈਵਲ ਤੋਂ ਚੁੱਕਣ ਦੀ ਕੋਸ਼ਿਸ਼ ਕਰੋ। ਜੇ ਹੁਣ ਤੇ ਤਿਆਰੀ ਕਰਨ ਬੈਠੋਗੇ ਤਾਂ ਜਾ ਕੇ ਕਿਤੇ ਪੇਪਰ ਦੇ ਅੰਦਰ ਕੁਝ ਤੁਹਾਡਾ ਬਣ ਪਾਣਾ, ਉਹ ਵੀ ਜੇ ਸ਼ਿੱਦਤ ਦੇ ਨਾਲ ਤਿਆਰੀ ਕੀਤੀ। ਜੇ ਤੁਸੀਂ ਆਹ ਸੋਚੋ ਵੀ ਬਸ ਓਪਰਾ ਓਪਰਾ ਪੜ੍ਹ ਲਿਆ ਤੇ ਬਸ ਹੋ ਗਿਆ, ਕੰਪੀਟੀਸ਼ਨ ਆਲਰੇਡੀ ਬਹੁਤ ਹਾਈ ਹੈ। ਰੀਜ਼ਨ ਕੀ ਹੈ ਕਿ ਪੰਜਾਬ ਦਾ ਜਿਹੜਾ ਯੂਥ ਹੈ ਨਾ, ਪੰਜਾਬ ਦਾ ਯੂਥ ਆ ਸੋਚ ਕੇ ਬੈਠਿਆ ਹੈ ਕਿ ਪੋਸਟ ਆਣੀ ਹੈ, ਗਿਆਰਾਂ ਸੌ ਪੋਸਟ ਹੋਣੀ ਹੈ, ਗਿਆਰਾਂ ਸੌ ਪੋਸਟ ਹੈ, ਕਹਿਣ ਦਾ ਮਤਲਬ ਹਜ਼ਾਰ ਇੱਕ ਹਜ਼ਾਰ ਪਚਾਨਵੇਂ ਪੋਸਟ, ਕਹਿਣ ਦਾ ਮਤਲਬ ਹੈ ਕਿ ਕੋਈ ਗੱਲ ਨਹੀਂ, ਪਟਵਾਰੀ ਦਾ ਹੀ ਪੇਪਰ ਹੈ, ਨਿਕਲ ਜੂਗਾ। ਮੈਂ ਤੁਹਾਨੂੰ ਗਾਰੰਟੀ ਦੇ ਰਹੀ ਹਾਂ ਇਸ ਚੀਜ਼ ਦੀ, ਪੇਪਰ ਬਿਲਕੁਲ ਵੀ ਈਜ਼ੀ ਨਹੀਂ ਹੋਣਾ ਹੈ।
ਰੀਜ਼ਨ, ਕੰਪੀਟੀਸ਼ਨ ਬਹੁਤ ਹਾਈ ਲੈਵਲ ਦਾ ਹੈ। ਤੁਸੀਂ ਆਪ ਵੇਖੋ ਵੀ ਜਿੰਨੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਆਪਾਂ ਵੇਖੇ ਵੀ ਹੈ, ਉਹ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਦੇ ਅੰਦਰ ਵੀ ਕੁਐਸਚਨ ਐਨ ਕੱਢਵੇਂ ਕੁਐਸਚਨ ਲਿਆਂਦੇ ਹੋਏ ਆ। ਕੱਢਵੇਂ ਦਾ ਮਤਲਬ ਕੀ ਹੈ? ਵੀ ਜਿਹਨੇ ਜਿਹੜਾ ਬੱਚਾ ਕੱਢਿਆ ਹੋਇਆ ਹੈ ਨਾ, ਪੇਪਰ ਪਾਸ ਉਹੀ ਕਰ ਸਕਦਾ। Math, reasoning, English, G S, current affairs, Punjab G K, Punjabi, computer, ਸਭ ਕੁਝ ਪੜ੍ਹਨਾ ਪੈਣਾ ਹੈ, ਛੱਡ ਤੁਸੀਂ ਕੁਝ ਨਹੀਂ ਸਕਦੇ। ਇਸ ਕਰਕੇ ਹੁਣ ਗੱਲ ਸਾਡੀ ਆਪਣੀ ਜਿਹੜੀ ਖਤਮ ਹੋ ਰਹੀ ਹੈ, ਉਹ ਬੇਟਾ ਇਸ ਚੀਜ਼ ਤੇ ਖਤਮ ਹੋ ਰਹੀ ਹੈ ਕਿ ਨੋਟੀਫਿਕੇਸ਼ਨ ਆ ਤੁਹਾਨੂੰ ਆ ਜਿਹੜਾ ਹਫਤਾ ਹੈ, ਅਪਕਮਿੰਗ ਵੀਕ ਜਿਹੜਾ ਹੈ, ਉਹਦੇ ਅੰਦਰ ਦੇਖਣ ਨੂੰ ਮਿਲ ਸਕਦੀ ਹੈ। ਬਟ ਆ ਵੇਟ ਜਮਾ ਨਾ ਕਰੋ ਵੀ ਨੋਟੀਫਿਕੇਸ਼ਨ ਆਊਗੀ, ਉਸ ਤੋਂ ਬਾਅਦ ਆਪਾਂ ਪੜ੍ਹੀਏ। ਜਮਾ ਨਹੀਂ ਵੇਟ ਕਰਨਾ। ਆਪਣੀ ਜਿਹੜੀ ਤਿਆਰੀ ਆ, ਉਹਨੂੰ ਅੱਜ ਤੋਂ ਕਰਨਾ ਸ਼ੁਰੂ ਕਰੋ। ਜੁਆਇਨ ਕਰੋ Gyanm Punjab ਨੂੰ ਤੇ Gyanm Punjab ਦੇ ਉੱਤੇ YouTube ਤੇ ਫ੍ਰੀ ਆਫ ਕਾਸਟ ਚੱਲ ਰਿਹਾ ਹੈ ਸੈਸ਼ਨ। ਤੁਸੀਂ ਪੰਜਾਬ ਪਟਵਾਰੀ ਲਈ ਤਿਆਰ ਕਰਨਾ ਚਾਹੁੰਦੇ ਹੋ, ਤੁਸੀਂ ਉਹ ਚੀਜ਼ ਪੜ੍ਹ ਸਕਦੇ ਹੋ। ਤੁਸੀਂ ਐਕਸਾਈਜ਼ ਇੰਸਪੈਕਟਰ ਲਈ ਪ੍ਰਿਪੇਅਰ ਕਰਨਾ ਚਾਹੁੰਦੇ ਹੋ, ਤੁਸੀਂ ਕਲਾਸਿਸ ਲਗਾ ਸਕਦੇ ਹੋ। ਡੇਲੀ ਛੇ ਤੋਂ ਸੱਤ ਘੰਟੇ ਦੀ ਕਲਾਸ ਚੱਲ ਰਹੀ ਹੈ Gyanm Punjab ਦੇ ਉੱਤੇ। ਵੱਖਰੇ ਵੱਖਰੇ ਟੀਚਰ ਆਪਣਾ ਆਪਣਾ ਜਿਹੜਾ ਸਬਜੈਕਟ ਹੈ, ਉਹਨੂੰ ਕਰਵਾ ਰਹੇ ਹੈ। ਤੇ Gyanm Punjab ਇਸ ਲਈ ਸਾਡਾ ਸ਼ੁਰੂ ਕਰ ਰਿਹਾ ਇੱਕ ਬੈਚ tenth ਆਫ April ਦੋ ਹਜ਼ਾਰ ਪੱਚੀ ਤੋਂ, ਜਿਸ ਬੈਚ ਨੂੰ ਆਪਾਂ ਸਟਾਰਟ ਕਰ ਰਹੇ ਹਾਂ ਕਿਹੜੇ ਪਰਸਪੈਕਟਿਵ ਦੇ ਨਾਲ? ਪੰਜਾਬ ਪਟਵਾਰੀ ਦੇ ਪਰਸਪੈਕਟਿਵ ਨਾਲ। ਤੇ ਆਪਣਾ ਇਸ ਤੋਂ ਰਿਲੇਟਡ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਡੀ ਡਾਊਟ ਹੈ, ਕੋਈ ਵੀ ਪ੍ਰੋਬਲਮ ਤੁਹਾਨੂੰ ਲੱਗ ਰਹੀ ਹੈ, ਕਿਤੇ ਕੋਈ ਕੁਐਰੀ ਹੈ, ਜਿਹੜਾ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਉਹ ਤੁਸੀਂ ਨੰਬਰ ਤੇ ਕਾਲ ਕਰੋ ਤੇ ਜੋ ਵੀ ਚੀਜ਼, ਜੋ ਵੀ ਆਪਣਾ ਸੋਲੂਸ਼ਨ ਤੁਸੀਂ ਕਿਸੇ ਚੀਜ਼ ਦਾ ਲੈਣਾ ਚਾਹੁੰਦੇ ਹੋ, ਤੇ ਉੱਥੇ ਕਾਲ ਕਰਕੇ ਸਾਨੂੰ ਕੰਟੈਕਟ ਕਰੋ। ਵੈਲ ਡਨ ਜੀ, ਬੈਸਟ ਆਫ ਲੱਕ।